ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਬਹੁਤ ਵਧੀਆ ਜਿਹੜੀ ਹੈਗੀ ਹੈ ਚੰਗੀ ਖਬਰ ਜਿਹੜੇ ਖੇਤੀ ਵਿਗਿਆਨੀਆਂ ਤੋਂ ਪੂਰੇ ਦੇਸ਼ ਭਰ ਦੇ ਵਿੱਚ ਵੱਖ-ਵੱਖ ਰਾਜਾਂ ਤੋਂ ਕਿ ਇਸ ਵਾਰ ਦਾ ਮੌਸਮ ਜੇ ਫੇਵਰੇਬਲ ਰਹਿੰਦਾ, ਕਣਕ ਦੇ ਬਕਾ ਵੇਲੇ ਗੈਰ ਮੌਸਮੀ ਜਿਹੜਾ ਮੀਂਹ ਗੜੇਮਾਰੀ ਤੋਂ ਬਚਾਅ ਰਹਿੰਦਾ, ਤਾਂ ਰਿਕਾਰਡ ਉਤਪਾਦਨ ਕਣਕ ਦਾ ਹੋਣ ਦੀ ਸੰਭਾਵਨਾ ਇਸ ਸਾਲ 23-24 ਦੇ ਸੀਜ਼ਨ ਦੇ ਵਿੱਚ। ਪੰਜਾਬ ਭਰ ਦੇ ਵਿੱਚ 35 ਕੁ ਲੱਖ ਹੈਕਟੇਅਰ ਦੇ ਕਰੀਬ ਜਿਹੜੀ ਕਣਕ ਦੀ ਬਿਜਾਂਦ ਹੁੰਦੀ ਆ। ਇਸ ਸਾਲ ਥੋੜ੍ਹਾ ਜਿਹਾ ਰਕਬਾ ਘਟਿਆ, ਸਰ੍ਹੋਂ ਦੀ ਬਿਜਾਂਦ ਵੱਲ ਕਿਸਾਨ ਵੀਰਾਂ ਦਾ ਜਿਹੜਾ ਰੁਝਾਨ ਵਧਿਆ, ਸਰ੍ਹੋਂ ਦੀ ਕਾਸ਼ਤ ਹੇਠ ਰਕਬਾ ਵਧਿਆ। ਅਤੇ ਪੂਰੇ ਦੇਸ਼ ਦੇ ਵਿੱਚ ਜੇ ਕਹਿ ਦਈਏ ਤਾਂ ਰਕਬਾ ਕਣਕ ਦੀ ਬਿਜਾਂਦ ਹੇਠ ਵਧਿਆ, ਪੰਜਾਬ 'ਚ ਘਟਿਆ ਥੋੜ੍ਹਾ ਜਿਹਾ, ਪੂਰੇ ਦੇਸ਼ 'ਚ ਵਧਿਆ 10 ਕੁ ਪਰਸੈਂਟ। ਅਤੇ 340-42 ਹੈਕਟੇਅਰ ਦੇ ਕਰੀਬ, 340-42 ਲੱਖ ਹੈਕਟੇਅਰ ਦੇ ਕਰੀਬ ਜਿਹੜੀ ਪੂਰੇ ਦੇਸ਼ ਦੇ ਵਿੱਚ, ਜਿਹਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਹੈ, ਯੂਪੀ ਹੈ, ਮੱਧ ਪ੍ਰਦੇਸ਼ ਹੈ, ਕੁਛ ਹਿੱਸਾ ਆ ਜਾਂਦਾ ਗੁਜਰਾਤ ਦਾ, ਮਹਾਰਾਸ਼ਟਰ, ਬਿਹਾਰ ਵਗੈਰਾ ਦੇ ਵਿੱਚ ਜਿਹੜੀ ਕਣਕ ਦੀ ਬਿਜਾਂਦ ਹੁੰਦੀ ਹੈ। ਅਤੇ 2021-21-22 ਦੇ ਵਿੱਚ ਪੂਰੇ ਦੇਸ਼ 'ਚ ਜਿਹੜਾ ਕਣਕ ਦਾ ਉਤਪਾਦਨ ਘਟਿਆ ਸੀ। ਕਾਰਨ ਸੀ ਬੇਮੌਸਮੀ ਮੀਂਹ, ਖਰਾਬ ਮੌਸਮ ਅਤੇ ਤਾਪਮਾਨ ਵਧਣਾ ਕਣਕ ਦੇ ਪਕਾ ਵੇਲੇ, ਜਿਹਦੇ ਨਾਲ ਉਤਪਾਦਨ ਦੇ ਵਿੱਚ ਗਿਰਾਵਟ ਆਈ ਸੀ। ਅਤੇ ਜੇ ਆਪਾਂ ਪੂਰੀ ਦੁਨੀਆ ਭਰ ਦੀ ਗੱਲ ਕਰੀਏ ਤਾਂ ਇਸ ਵਾਰ ਵੀ ਜਿਹੜਾ ਹੈਗਾ ਕਈ ਥਾਵਾਂ 'ਤੇ ਮੀਂਹ ਦੀ ਅਣਹੋਂਦ ਹੈ। ਪੰਜਾਬ ਦੇ ਵਿੱਚ ਵੀ ਜੇ ਮੈਂ ਗੱਲ ਕਰਾਂ, ਨਵੰਬਰ, ਦਸੰਬਰ, ਜਨਵਰੀ ਇਸ ਵਾਰ ਸੁੱਕਾ ਲੰਘ ਗਿਆ, ਮੀਂਹ ਨਹੀਂ ਪਏ, ਜਿਹਦਾ ਕਣਕ 'ਤੇ ਜਿਹੜਾ ਹੈਗਾ ਜਿਵੇਂ ਜਿਸ ਹਿਸਾਬ ਨਾਲ ਠੰਡ ਪਈ ਹੈ, ਜੇ ਮੀਂਹ ਵੀ ਇੱਕ ਪੈਂਦਾ ਤਾਂ ਇਹਦਾ ਹੋਰ ਪਲੱਸ ਪੁਆਇੰਟ ਹੋਣਾ ਸੀਗਾ। ਖੈਰ, ਉਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ, ਜਿਵੇਂ ਜਿਵੇਂ ਜਿਹੜੀਆਂ ਹੈਗੀਆਂ ਸਿਫਾਰਸ਼ਾਂ ਨੇ ਕਿ ਨਵੰਬਰ 'ਚ ਜਾਂ ਦਸੰਬਰ ਜਿਹੜੀ ਆਪਾਂ ਕਣਕ ਸ਼ੁਰੂ 'ਚ ਬੀਜੀ ਹੈ, ਉਹਦੇ ਵਿੱਚ ਹਲਕਾ ਪਾਣੀ ਜਿਹੜਾ ਹੈਗਾ ਜ਼ਰੂਰਤ ਅਨੁਸਾਰ, ਜਿਹੜੇ ਡਾਕਰ ਵਾਹਣ ਆ, ਪੱਕੇ ਵਾਹਣ ਆ, ਉਹਦੇ ਵਿੱਚ ਦੇਖ ਕੇ ਆਪਾਂ ਨੂੰ ਪਾਣੀ ਲਾਉਣਾ ਚਾਹੀਦਾ। ਪਤਲਾ ਪਾਣੀ ਇਸ ਟਾਈਮ ਜ਼ਰੂਰੀ, ਕਿਉਂਕਿ ਇਹ ਠੰਡ ਦਾ ਜੇ ਆਪਾਂ ਪੂਰਾ ਫਾਇਦਾ ਲੈਣਾ ਤਾਂ ਜੇ ਪਾਣੀ ਜਿਹੜਾ ਹੈਗਾ ਸੈੱਲ ਪ੍ਰੋਪਰ ਹੋਊਗੀ ਖੇਤ ਦੇ ਵਿੱਚ ਤਾਂ ਉਹ ਚੀਜ਼ ਦਾ ਫਸਲ ਪੂਰਾ ਫਾਇਦਾ ਉਠਾ ਸਕਦੀ ਹੈ। ਅਤੇ ਨਵੰਬਰ ਵਾਲੀ ਕਣਕ ਨੂੰ ਖਾਸ ਤੌਰ 'ਤੇ ਦੂਜਾ ਪਾਣੀ ਜਿਹੜਾ ਹੁਣ ਤੱਕ ਦਿੱਤਾ ਹੋਇਆ ਹੋਣਾ ਚਾਹੀਦਾ, ਕਿਉਂਕਿ ਮੀਂਹ ਵੀ ਨਹੀਂ ਪਿਆ। ਅੱਗੇ ਜਿਹੜਾ ਮੀਂਹ ਪੈ ਜਾਂਦੇ ਸੀ ਥੋੜ੍ਹੇ ਬਹੁਤੇ, ਉਹ ਚੀਜ਼ ਦਾ ਫਾਇਦਾ ਹੁੰਦਾ ਸੀਗਾ। ਇਹ ਕਸਾਰਾ ਨਾ ਲੱਗੇ, ਇਸ ਕਰਕੇ ਪਾਣੀ ਜ਼ਰੂਰੀ। ਦੂਸਰਾ ਪਲੱਸ ਪੁਆਇੰਟ ਇਹ ਹੈ ਕਿ ਕਿਸਾਨ ਵੀਰਾਂ ਨੇ ਇਸ ਵਾਰ ਜਿਹੜੀਆਂ ਕਿਸਮਾਂ ਦੀ ਬਿਜਾਂਦ ਕੀਤੀ ਹੈ, ਉਹ ਨਵੀਆਂ ਜਿਹੜੀ ਬਰੀਡਿੰਗ ਕੀਤੀ ਹੋਈ ਆ, ਜਿਹੜੀਆਂ ਕਿ ਤਾਪਮਾਨ ਨੂੰ ਜਿਹੜਾ ਕਾਫੀ ਸਹਿਣ ਦੀ ਸਮਰੱਥਾ, ਜਾਂ ਆਪਾਂ ਕਹਿ ਲਈਏ ਕਿ ਉੱਚ ਤਾਪਮਾਨ 'ਚ ਚੰਗਾ ਝਾੜ ਦੇਣ ਦੀਆਂ ਸਮਰੱਥਾ ਰੱਖਦੀਆਂ ਨੇ, ਜਿਹਦੇ 'ਚ DBW 187 ਤੋਂ ਲੈ ਕੇ 222, 303, 327, 332, 370, 71, 72, PBW 826, 869, PBW 766 ਸੁਨਹਿਰੀ ਕਿਸਮ ਬਹੁਤ ਚੰਗੀ ਕਿਸਮ ਆ, ਜਿਹੜੀ ਕਿ ਉੱਚ ਤਾਪਮਾਨ 'ਚ ਵੀ ਚੰਗਾ ਝਾੜ ਦੇਣ ਦੀ ਸਮਰੱਥਾ ਰੱਖਦੀ ਹੈ। ਇਸ ਤਰ੍ਹਾਂ ਦੀਆਂ ਕਿਸਮਾਂ ਕਿਸਾਨ ਵੀਰਾਂ ਨੇ ਬਿਜਾਂਦ ਵੱਧ ਰਕਬੇ ਦੇ ਵਿੱਚ ਹੋਈ ਆ। ਅਤੇ ਦੂਸਰਾ ਹੈਗਾ ਕਿ ਜਿਹੜਾ ਸਮੇਂ ਸਿਰ ਸਿੰਚਾਈ, ਹਲਕਾ ਪਾਣੀ, ਇਹ ਦੋ ਨੁਕਤੇ ਵੱਡਾ ਰੋਲ ਅਦਾ ਕਰਨਗੇ। ਅਤੇ ਪਲੱਸ ਜਿਹੜਾ ਹੈਗਾ ਪਰਮਾਤਮਾ ਮੂਹਰੇ ਅਰਦਾਸ ਕਰਨ ਦਾ ਦੌਰ ਨਹੀਂ ਰੁਕਣਾ ਚਾਹੀਦਾ ਕਿ ਇਸ ਸਾਲ ਪੱਕੀ ਕਣਕ ਦੇ ਉੱਤੇ ਜਿਹੜਾ ਗੜੇਮਾਰੀ, ਮਾੜੇ ਮੌਸਮ ਦੇ ਪ੍ਰਭਾਵ ਤੋਂ ਬਚਾਅ ਰਹੇ, ਕਿਉਂਕਿ ਜਿਹੜੇ ਹਿਸਾਬ ਨਾਲ ਇਹ ਮਹੀਨੇ ਖੁਸ਼ਕ ਗਏ ਆ, ਤੁਹਾਨੂੰ ਵੀ ਪਤਾ ਕਿ ਜਿਹੜਾ ਮੌਸਮ 'ਚ ਗੜਬੜੀ ਹੋਣਾ ਤਾਂ ਸੁਭਾਵਿਕ ਹੁੰਦਾ, ਪਰ ਜਿਵੇਂ ਜਿਵੇਂ ਇਹ ਲੇਟ ਜਾ ਰਿਹਾ ਮੀਂਹ, ਜਿਹੜਾ ਮੀਂਹ ਨਵੰਬਰ ਦਸੰਬਰ 'ਚ ਜਿਹੜਾ ਉਹਨੇ ਫਾਇਦਾ ਕਰਨਾ ਸੀ, ਉਹ ਮੀਂਹ ਜੇ ਫਰਵਰੀ ਐਂਡ ਜਾਂ ਮਾਰਚ ਦੇ ਵਿੱਚ ਪੈਂਦੇ ਆ ਤਾਂ ਉਹ ਚੀਜ਼ ਹੈ ਜਿਹੜੀ ਉਹ ਨੁਕਸਾਨ ਕਰ ਸਕਦੀ ਹੈ। ਅਤੇ ਉਮੀਦ ਹੈ ਕਿ ਚੰਗਾ ਝਾੜ ਉਤਪਾਦਨ ਕਣਕ ਦੀ ਫਸਲ ਦਾ ਹੋਵੇ। ਕਿਸਾਨ ਖੁਸ਼ਹਾਲ, ਦੇਸ਼ ਖੁਸ਼ਹਾਲ। ਤੁਹਾਡਾ ਬਹੁਤ ਬਹੁਤ।